ਇਸ ਮੌਜੂਦ ਹਾਂ amritsar ਦੇ ਸੁਧਾਰ ਘਰ ਵਿਖੇ ਤੇ ਦੱਸ ਦਈਏ ਕਿ ਜਿੱਥੇ ਕਿ amritsar ਸਾਹਿਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈਗੀ ਆ, ਤਾਂ ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਤਾਂ ਅੱਜ ਏਡੀਜੀਪੀ ਜੋ ਅਰਪਿਤ ਸ਼ੁਕਲਾ ਜੀ ਨੇ ਅੱਜ ਜੇਲ੍ਹ ਦਾ ਜੋ ਕਿਤੇ ਨਾ ਕਿਤੇ ਅੰਦਰ ਵਿੰਗ ਜਿਹੜਾ ਸਾਰੇ ਇਕੱਠੇ ਕਰਕੇ ਇੱਕ ਮੀਟਿੰਗ ਕਰਨ ਵਾਸਤੇ ਤਾਂ ਨਾਲ ਜਾਇਜ਼ਾ ਲੈਣ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਦੀਆਂ amritsar ਸੁਧਾਰ ਘਰ ਦੇ, ਕੇਂਦਰੀ ਸੁਧਾਰ ਘਰ ਦੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਕਾਫੀ ਜੋ ਮਾੜੇ ਹਾਲਾਤ ਜੋ amritsar ਸਾਹਿਬ ਦੇ ਵਿੱਚ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਹਰ ਰੋਜ਼ ਉੱਥੇ ਹੀ ਆਪਾਂ ਗੱਲ ਕਰ ਲਈਏ, ਹਰ ਰੋਜ਼ ਕੋਈ ਨਾ ਕੋਈ ਕ੍ਰਾਈਮ ਜਾਂ ਨਸ਼ੇ ਦੀ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਜੋ ਮਾੜੇ ਹਾਲਾਤ ਸ਼੍ਰੀ amritsar ਸਾਹਿਬ ਦੇ ਵਿੱਚ ਵੇਖਣ ਨੂੰ ਮਿਲਦੇ ਰਹੇ। ਤਾਂ ਉੱਥੇ ਹੀ ਅੱਜ ਸਾਰੇ ਜਿੰਨੇ ਵੀ ਜੋ ਸੁਧਾਰ ਘਰ ਦੇ ਵਿੰਗਸ ਹੈਗੇ ਨੇ, ਡੀਐਸਪੀ ਜੇ ਗੱਲ ਕਰ ਲਈਏ, ਐਸਐਸਪੀ, ਤਾਂ ਈਵਨ ਕਿ ਜਿਹੜੇ ਅੰਦਰ ਸੁਪਰੀਡੈਂਟ ਹੈ, ਤਾਂ ਸਭ ਦੇ ਨਾਲ ਜੋ ਮੀਟਿੰਗ ਵਿਸ਼ੇਸ਼ ਤੌਰ ਦੇ ਉੱਤੇ ਕਰਨ ਵਾਸਤੇ ਜੋ ਅਰਪਿਤ ਸ਼ੁਕਲਾ ਜੀ ਉੱਥੇ ਖਾਸ ਤੌਰ ਦੇ ਉੱਤੇ ਪਹੁੰਚੇ ਨੇ amritsar ਸਾਹਿਬ ਦੇ ਵਿੱਚ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿ ਉਹਨਾਂ ਦਾ ਅੱਜ ਦੇ ਵਿਸ਼ੇ ਦੇ ਵਿੱਚ ਕੀ ਕਹਿਣਾ ਹੈ। ਚੱਲ ਤਾਂ ਬਿਲਕੁਲ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਏਡੀਜੀਪੀ ਅਰਪਿਤ ਸ਼ੁਕਲਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਤੁਸੀਂ ਇੱਥੇ ਮੌਕੇ ਤੇ ਆਏ ਹੋ, ਤਾਂ ਕੀ ਕਹਿਣਾ ਚਾਹੋਗੇ ਜਿਹੜੀ
ਚਰਚਾ ਕੀਤੀ ਗਈ ਔਰ ਮੇਨ ਪਰਪਸ ਇਹੀ ਹੈ ਕਿ ਇਹ ਜਿਹੜਾ ਕੋਹੀਸ਼ਨ ਹੈ ਇਸ ਨੂੰ ਖਤਮ ਕਰਕੇ ਇਸ ਨੂੰ ਸਮੂਥਨੈਸ ਲਾਈ ਜਾਵੇ ਸਿਸਟਮ ਦੇ ਵਿੱਚ, ਤਾਂ ਕਿ ਸਾਡੇ ਜਿਹੜੇ ਜੁਡੀਸ਼ੀਅਲ ਪ੍ਰੋਸੀਡਿੰਗਸ ਹੈ ਉਹ ਫਾਸਟ ਹੋ ਸਕਣ। ਪੈਂਡੈਂਸੀ ਦੇਖੋ, it varies from month to month. Police ਦੇ ਵੱਲੋਂ ਜਿਹੜੀ ਪੇਸ਼ੀਆਂ ਕੀਤੀਆਂ ਜਾਂਦੀਆਂ ਨੇ, ਕਈ ਕਾਰਨ ਹੁੰਦੇ ਆ। ਕਈ ਵਾਰ ਪੇਸ਼ੀਆਂ ਮਿਸ ਹੋ ਜਾਂਦੀਆਂ ਨੇ, ਕਈ ਵਾਰ ਵੀਸੀ ਲਿੰਕ ਦੀ ਕੋਈ ਇਸ਼ੂਜ਼ ਹੈ, ਕੋਈ ਸਾਫਟਵੇਅਰ ਪਲੇਟਫਾਰਮਸ ਦੇ ਇਸ਼ੂਜ਼ ਹੈਗੇ। ਇਹ ਜਿਹੜੇ ਵੱਖਰੇ ਵੱਖਰੇ ਇਸ਼ੂਜ਼ ਹੈ, ਇਹ ਸਾਰੇ ਅਸੀਂ ਇਹਨਾਂ ਤੇ ਵਿਚਾਰ ਕੀਤਾ ਔਰ ਛੇਤੀ ਅਸੀਂ ਇੱਕ ਰਿਕਮੈਂਡੇਸ਼ਨਸ ਆਪਣੀ ਦੇਵਾਂਗੇ ਤਾਂ ਕਿ ਔਰ 100% ਕਿ ਇਹ ਔਰ ਜੋ ਵੀ ਸਾਡੇ ਰਿਕਮੈਂਡੇਸ਼ਨਸ ਹੋਣਗੀਆਂ ਉਹ ਸਾਰੇ ਸਟੇਟ ਦੇ ਉੱਤੇ ਅਸੀਂ ਭੇਜਾਂਗੇ ਔਰ ਇਸ ਦਾ ਬਹੁਤ ਪੋਜ਼ਿਟਿਵ ਰਿਜ਼ਲਟਸ। ਨਹੀਂ, ਸਾਡੀ ਕੋਸ਼ਿਸ਼ ਤਾਂ ਇਹੀ ਹੈ ਕਿ 100% ਵੀਸੀ ਤੇ ਆ ਜਾਏ, but it is a transition. ਅਜੇ ਮਤਲਬ ਕਿਤੇ ਕੋਈ ਕਮੀ ਪੇਸ਼ੀਆਂ ਹੈਗੀਆਂ, ਕੋਈ ਸਾਫਟਵੇਅਰ ਦੀ, ਕੋਈ ਹਾਰਡਵੇਅਰ ਦੀ, ਉਹ ਸਾਰੀਆਂ ਦੂਰ ਕਰਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਕਿ 100% ਕੇਸਿਸ ਦੇ ਵਿੱਚ ਆਪਾਂ ਇਹ ਕਰਾ ਸਕਦੇ ਹਾਂ, ਕੋਈ ਲੀਗਲ ਹਿਚ ਨਹੀਂ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਹੋਰ ਫਾਸਟ ਟਰੈਕ ਤੇ ਲੈ ਕੇ ਜਾਈਏ ਔਰ ਵੱਧ ਤੋਂ ਵੱਧ ਕੇਸਿਸ ਦੇ ਵਿੱਚ ਭਾਵੇਂ ਗਵਾਹੀ ਹੈ, ਭਾਵੇਂ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਐਕਸਟੈਂਡ ਕਰਨ, ਉਹ ਸਾਰਾ ਕੰਮ ਵੀ ਬਹੁਤ ਸਾਰੀ ਹਜ਼ਾਰਾਂ ਦੇ ਸੰਖਿਆ ਦੇ ਵਿੱਚ ਨਫਰੀ ਸਾਡੀ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਹੈ ਕਿ ਉਹਨਾਂ ਨੂੰ ਪੇਸ਼ ਕਰਾਉਣਾ, ਵਾਪਸ ਲਿਆਉਣਾ। ਇੱਕ ਤਾਂ ਮੈਨ ਪਾਵਰ ਦੀ ਸੇਵਿੰਗ ਹੋਏਗੀ, ਦੂਸਰਾ ਜਿਹੜਾ ਸਭ ਤੋਂ ਵੱਡਾ ਫਾਇਦਾ ਇਹਦਾ ਹੈ ਕਿ ਸਾਡਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹ ਫਾਸਟ ਹੋਏਗਾ। ਜਿਹੜੀ ਪੇਸ਼ੀਆਂ ਜੇ ਵੀਸੀ ਤੋਂ ਸ਼ੁਰੂ ਹੋ ਜਾਣ ਤੇ ਉਹ ਛੇਤੀ ਸਾਡੇ ਫੈਸਲੇ ਆਣੇ ਸ਼ੁਰੂ ਹੋ ਜਾਣ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਏਡੀਜੀਪੀ ਅਰਪਿਤ ਸ਼ੁਕਲਾ ਨੇ, ਉਹ ਖਾਸ ਤੌਰ ਦੇ ਉੱਤੇ ਅੱਜ ਜੇਲ੍ਹ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਵੱਲੋਂ ਖਾਸ ਤੌਰ ਤੇ ਅੱਜ ਜੋ ਜਾਇਜ਼ਾ ਸਾਰੀ ਜੇਲ੍ਹ ਦਾ ਲਿੱਤਾ ਜਾਣਾ ਹੈਗਾ। ਤੇ ਨਾਲ ਦੀ ਨਾਲ ਜੇ ਗੱਲ ਕਰ ਲਈਏ ਕਿ ਕਾਫੀ ਜੋ ਮਾੜੇ ਹਾਲਾਤ ਜੋ amritsar ਸਾਹਿਬ ਦੇ ਵਿੱਚ ਵੇਖਣ ਨੂੰ ਮਿਲੇ ਨੇ, ਕਿਉਂਕਿ ਜੇਕਰ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰ ਲਈਏ ਤਾਂ ਉੱਥੇ ਹੀ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਕਾਫੀ ਜੋ ਮਾੜੇ ਹਾਲਾਤ, ਜਿਸ ਤਰੀਕੇ ਦੇ ਨਾਲ amritsar ਜ਼ਿਲ੍ਹੇ ਦੀ ਪੂਰੀ ਗੱਲ ਕਰਾਂਗੇ ਤਾਂ ਜਿਸ ਤਰੀਕੇ ਨਾਲ ਕੱਲ੍ਹ ਜੋ ajnala ਵਿਖੇ ਵੀ ਜਿਹੜੀ ਹੈਰੋਇਨ ਫੜੀ ਗਈ ਹੈ ਤੇ ਨਾਲ ਦੀ ਨਾਲ ਜਿਹੜੇ ਗੋਲੀ ਕਾਂਡ ਵੇਖਣ ਨੂੰ ਮਿਲ ਰਹੇ ਨੇ, ਇਹ ਸਾਰਿਆਂ ਦੇ ਉੱਤੇ ਜੋ ਝਾਤ ਪਾਉਣ ਵਾਸਤੇ ਤਾਂ ਕੇਂਦਰੀ ਸੁਧਾਰ ਘਰ ਦੇ ਵਿੱਚ ਕਿ ਜੇਕਰ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਕਿਹਾ ਜਾ ਰਿਹਾ ਕਿ ਜਿਹੜੇ ਫੋਨ, ਮੋਬਾਈਲ ਫੋਨਸ ਵੀ ਵਰਤੇ ਜਾਂਦੇ ਨੇ ਅੰਦਰ, ਤਾਂ ਇਹ ਸਾਰਿਆਂ ਦੀ ਚੈਕਿੰਗ ਕਰਨ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਜੋ ਅਰਪਿਤ ਸ਼ੁਕਲਾ ਜੋ ਨੇ ਏਡੀਜੀਪੀ ਸਾਹਿਬ ਅੱਜ amritsar ਕੇਂਦਰੀ ਸੁਧਾਰ ਘਰ ਪਹੁੰਚੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।